ਸੰਗਤ ਜੀ ਵਾਹਿਗੁਰੂ ਜੀ ਖੰਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਗੱਲ ਕਰਨੀਆਂ ਇਸ ਦੁਸ਼ਟ ਇਨਸਾਨ ਬਾਰੇ ਦੁਸ਼ਟ ਇਹਨੂੰ ਮੈਂ ਸਿਰਫ ਐਵੇਂ ਨਹੀਂ ਕਹਿੰਦਾ ਪਿਆ ਵੀ ਇਹ ਦੁਸ਼ਟ ਆ ਇਹਦੇ ਨੂੰ ਕਹਿਣ ਦੇ ਪਿੱਛੇ ਕੁ ਕਾਰਨ ਆ ਬਹੁਤ ਵੱਡੇ ਉਹ ਕਾਰਨ ਹੀ ਮੈਂ ਤੁਹਾਡੇ ਨਾਲ ਅੱਜ ਜਿਹੜੇ ਆ ਉਹ ਸਾਂਝੇ ਕਰਨੇ ਆ ਕਿਉਂਕਿ ਪੇਖ ਦਿਖਾ ਕੇ ਲੋਕਾਂ ਨੂੰ ਬਸ ਕੀਤਾ ਹੋਇਆ ਇਸ ਬੰਦੇ ਨੇ ਤੇ ਇਹਦਾ ਉਹ ਜਿਹੜਾ ਭਰਮ ਹੈ ਨਾ ਲੋਕਾਂ ਦਾ ਉਹ ਤੋੜਨਾ ਇਹ ਬੰਦਾ ਚੋਰਾ ਵਾਲੀ ਇਹਦਾ ਜਿਹੜਾ ਕਿਰਦਾਰ ਆ ਉਹ ਇੰਨਾ ਕਿ ਨੀਚ ਕਪਟੀ ਸ਼ਰਾਬੀ ਸਮੈਕੀਆ ਤੇ ਚਿੱਟੇ ਦਾ ਮਰੀਜ਼ ਇਹ ਉਹ ਬੰਦਾ ਇਹ ਇਹ ਨਿਸ਼ੇੜੀ ਬੰਦਾ ਤੇ ਇਹਨੂੰ ਅੜਾਟ ਪਾਉਣ ਨੂੰ ਸੱਦ ਲੈਂਦੇ ਆ ਇਹ ਚੜ੍ਹ ਕੇ ਜਿਵੇਂ ਝੋਟਾ ਨਹੀਂ ਰਿੰਗਦਾ ਹੁੰਦਾ ਇਹ ਓਵੇਂ ਦੋ ਸੰਗ ਪਾੜਦਾ ਤੂੰ ਹੈ ਬਾਗਾ ਅੜਿਆ ਹੁੰਦਾ ਚੋਰਾਂ ਵਾਲੀ ਪਹਿਲੀ ਗੱਲ ਤੇ ਤੂੰ ਐਂ ਦੱਸ ਦੇ ਵੀ ਤੇਰਾ ਇੰਗਲੈਂਡ ਦੇ ਵਿੱਚ ਤਲਾਕ ਦਾ ਕਾਰਨ ਕੀ ਸੀ ਤੇਰੀ ਨਿੱਜੀ ਜ਼ਿੰਦਗੀ ਤੇ ਮੈਂ ਜਾਣਾਂ ਨਹੀਂ ਚਾਹੁੰਦਾ ਪਰ ਤੂੰ ਗੱਲ ਕੀਤੀ ਆ ਗੁਰਦੁਆਰੇ ਦੇ ਵਿੱਚ ਖੜ ਕੇ ਠੀਕ ਹੈ ਨਾ ਤੈਨੂੰ ਹੁਣ ਉਸੇ ਗੱਲ ਦਾ ਜਵਾਬ ਦੇਣਾ ਉਹ ਗੁਰਦੁਆਰੇ ਦੇ ਵਿੱਚ ਖੜ ਕੇ ਜਿਹੜੀ ਉੱਥੇ ਬਕਵਾਸ ਮਾਰੀ ਹੈ ਨਾ ਹੁਣ ਇਹਦਾ ਜਵਾਬ ਦੇ ਕੇ ਜਾਈਂ ਚੋਰਾ ਲਈ ਪਹਿਲੀ ਗੱਲ ਦਾ ਐਂ ਦੱਸਦੇ ਵੀ 3 ਦਸੰਬਰ ਤੇ 1995 ਨੂੰ ਭਾਈ ਕੇਵਲ ਸਿੰਘ ਪਸਲ ਦੀ ਬੇਟੀ ਬੀਬੀ ਨਵਿੰਦਰ ਕੌਰ ਨਾਲ ਤੇਰਾ ਵਿਆਹ ਹੋਇਆ ਸੀ ਆਨੰਦ ਕਾਰਜ ਸਮੈਥਵਿਕ ਗੁਰਦੁਆਰੇ ਬਰਮਿੰਗਮ ਦੇ ਵਿੱਚ ਨੰਦ ਕਾਰਜ ਤੋਂ ਤੂੰ ਪਗੋੜਾ ਕਿਉਂ ਹੋਇਆ ਸੀ ਪਹਿਲਾਂ ਤਾਂ ਇਹ ਦੱਸ ਤੇ ਜੇ ਤੂੰ ਨਾ ਦੱਸੇ ਤੇ ਚੱਲ ਮੈਂ ਤਾਂ ਹਦਨਾ ਕਹਾਣੀ ਕੀ ਸੀ ਕਹਾਣੀ ਇਹ ਸੀ ਸੰਗਤ ਜੀ ਵੀ ਇਸ ਬੰਦੇ ਨੂੰ ਖੇ ਖਾਣ ਦੀ ਆਦਤ ਆ ਸ਼ੁਰੂ ਤੋਂ ਇਹ ਮਤਲਬ ਕਿ ਖੇ ਖਾਣ ਦੀ ਇਹ ਆਦਤ ਨੇ ਇਹਦਾ ਉਹ ਵਾਲਾ ਕਰ ਪਟਿਆ ਇਹ ਇੰਗਲੈਂਡ ਦੇ ਵਿੱਚ ਵਿਆਹਿਆ ਹੋਇਆ ਸੀ ਤੇ ਇਹਦੇ ਤਿੰਨ ਬੱਚੇ ਸਨ ਉੱਥੇ ਇੱਕ ਵੱਡੀ ਬੇਟੀ ਇੱਕ ਬੇਟਾ ਤੇ ਇੱਕ ਫੇਰ ਛੋਟੀ ਬੇਟੀ ਇਸ ਬੰਦੇ ਨੇ ਖੇ ਖਾਣ ਦੀ ਗੰਦੀ ਆਦਤ ਨੇ ਇਹਨੇ ਆਪਦਾ ਉਹ ਘਰ ਪੱਟ ਲਿਆ ਵਾਸਲਾ ਵਸਲਾ ਘਰ ਪੱਟਿਆ ਚਲੋ ਉਹ ਬੀਬੀ ਨਰਿੰਦਰ ਕੌਰ ਨੂੰ ਇਹਨੇ ਧੋਖੇ ਨਾਲ ਤਲਾਕ ਦਿੱਤਾ ਉਹਨੂੰ ਕਿਹਾ ਵੀ ਅਖੇ ਮੈਂ ਨਾ ਆਪਣੀ ਰਿਸ਼ਤੇਦਾਰ ਕੁੜੀ ਸੱਦਣੀ ਆ ਤੇ ਆ ਕਾਗਜ਼ੀ ਕਾਰਵਾਈ ਦੀ ਕਰਨੀ ਆ ਤਾਂ ਤੁਸੀਂ ਇਹ ਤੇ ਸਾਈਨ ਕਰ ਦਿਓ ਤੇ ਉਹ ਵਿਚਾਰੀ ਬੀਬੀ ਭੋਲੀ ਉਹਨੇ ਆਪਣੇ ਪਤੀ ਤੇ ਯਕੀਨ ਕਰ ਲਿਆ ਉਹਨੇ ਸਾਈਨ ਮਾਰਤੇ ਤੇ ਉਹ ਅਸਲ ਦੇ ਵਿੱਚ ਕਾਗਜ਼ਾਂ 'ਨ ਤਲਾਕ ਦਿੱਤਾ ਬੀਬੀ ਨਰਿੰਦਰ ਕੌਰ ਨੇ ਸੈਨ ਕੀਤੇ ਤੇ ਇਹ ਬੰਦਾ ਤਲਾਕ ਵਾਲੇ ਕਾਗਜ਼ ਲੈ ਕੇ ਇਹ ਆ ਗਿਆ ਪੰਜਾਬ ਪੰਜਾਬ ਆ ਕੇ ਜਿਹੜੀ ਬੀਬੀ ਨਾਲ ਇੱਥੇ ਖੇ ਖਾਂਦਾ ਸੀ ਇਹਨੂੰ ਅਸਲ ਦੇ ਵਿੱਚ ਉਹਦੇ ਨਾਲ ਵਿਆਹ ਕਰਾਉਣਾ ਪਿਆ ਉਹ ਕਾਰਨ ਵੀ ਮੈਂ ਤੁਹਾਨੂੰ ਦੱਸ ਦਿਆਂਗਾ ਪਰ ਉਹ ਕਾਰਨ ਕੁਝ ਇਹੋ ਜਿਹੇ ਗੰਦੇ ਤੇ ਰੂਹ ਕੰਬਾਉ ਨੇ ਵੀ ਮੈਂ ਉਹ ਚੀਜ਼ਾਂ ਵੀਡੀਓ ਦੇ ਵਿੱਚ ਨਹੀਂ ਦੱਸ ਸਕਦਾ ਅਸਲ ਦੇ ਵਿੱਚ ਇਸ ਬੰਦੇ ਦਾ ਕਿਰਦਾਰ ਇੰਨਾ ਹੌਲਾ ਤੁਸੀਂ ਆਪ ਦੇਖ ਸਕਦੇ ਹੋ ਇੱਕ ਆਈ ਦੀ ਫੋਟੋ ਵੇਖੋ ਹਨ ਨਹੀਂ ਨਹੀਂ ਆਹ ਵਾਲੀ ਫੋਟੋ ਦੇਖੋ ਇਹ ਬੰਦਾ ਹੈਨਾ ਵੀ ਆਪਾਂ ਗੱਲ ਕਹੀਏ ਵੀ ਵਿਆਹਾ ਹੋਇਆ ਇੱਕ ਇਨਸਾਨ ਕਿਸੇ ਗੈਰ ਔਰਤ ਦੇ ਨਾਲ ਹੈਨਾ ਸਬੰਧ ਰੱਖਦਾ ਤੇ ਫਿਰ ਉਸ ਤੋਂ ਬਾਅਦ ਆਪਦੀ ਔਰਤ ਜਿਹੜੀ ਆ ਵਿਆਹੀ ਹੋਈ ਆ ਜਿਹਦੇ ਨਾਲ ਆਨੰਦ ਕਾਰਜ ਹੋਇਆ ਉਹਨੂੰ ਧੋਖੇ ਨਾਲ ਤਲਾਕ ਦੇ ਕੇ ਪੰਜਾਬ 'ਚ ਹੋਇਆ ਕਰਾਂਦਾ ਇਹ ਸ ਚਵਲ ਇਨਸਾਨ ਦੀਆਂ ਕਰਤੂਤਾਂ ਜੇ ਤੁਹਾਨੂੰ ਦੱਸਾਂ ਤੇ ਇਹ ਇੱਕ ਐਡਾ ਕ ਝੂਠਾ ਤੇ ਮਕਰ ਇਨਸਾਨ ਆ ਇਹ ਭਾਈ ਗਰਮੇਲ ਸਿੰਘ ਦੇ ਨਾਮ ਨੂੰ ਵੀ ਇਹਨੇ ਲਾਜ ਲਾਈ ਉਹ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੀ ਹੈ ਹਨ ਸਾਬਕਾ ਗ੍ਰੰਥੀ ਨੇ ਗੁਰੂ ਨਾਨਕ ਗੁਰਦੁਆਰਾ ਸਮੈਤ ਵਿਕ ਬਰਮਿੰਗਮ ਉਹਨਾਂ ਦੇ ਮੂੰਹ ਨੂੰ ਇਹਦਾ ਜਿਹੜਾ ਵਿਆਹ ਆ ਬੀਬੀ ਲਰਿੰਦਰਕੌਰ ਜੀ ਨਾਲ ਹੋਇਆ ਸੀਗਾ ਪਰ ਇਹਨੇ ਜਿਹੜੀਆਂ ਉੱਥੇ ਚਵਲਾ ਮਾਰੀਆਂ ਜੋ ਉੱਥੇ ਕਮਲਕੋਟਿਆ ਹਨ ਆਪ ਦਾ ਹੱਸਦਾ ਵਸਦਾ ਘਰ ਅਜਾੜਿਆ ਸਿਰਫ ਕਿਉਂ ਕਿ ਕਿਉਂਕਿ ਇਹਨੂੰ ਖੇ ਖਾਣ ਦੀ ਗੰਦੀ ਆਦਤ ਇਹ ਉਹੀ ਆਤ ਅੱਗੇ ਵੀ ਚੱਲੂ ਰੱਖੀ ਹੁਣ ਕਿਹੜਾ ਇਹ ਹਟ ਗਿਆ ਹੁਣ ਵੀ ਇਹ ਚੰਡੀਗੜ੍ਹ ਹੋਟਲਾਂ ਦੇ ਵਿੱਚ ਤੁਹਾਨੂੰ ਲੱਭ ਜੂਗਾ ਇਹ ਚੰਡੀਗੜ੍ਹ ਹੋਟਲਾਂ 'ਚ ਜਾਂਦਾ ਉੱਥੇ ਵੀ ਇੱਕ ਇਹ ਖਾਂਦਾ ਪੀਂਦਾ ਇਹ ਪਿੱਛੇ ਜੇ ਇੱਕ ਜਥੇਦਾਰ ਦਾ ਬੰਦਾ ਬਹੁਤ ਹੀ ਲਾਡਲਾ ਬੰਦਾ ਇੱਕ ਜਥੇਦਾਰ ਦਾ ਜਥੇਦਾਰ ਹੈਗੇ ਇੱਕ ਬਹੁਤ ਭਾਰੀ ਸਾੜ ਜਥੇਦਾਰ ਨੇ ਕੋੜੇ ਤੇ ਵੀ ਨਹੀਂ ਚੜ ਹੁੰਦਾ ਉਹਨਾਂ ਤੋਂ ਤੇ ਉਹਨਾਂ ਦਾ ਇੱਕ ਬਹੁਤ ਹੀ ਲਾਡਲਾ ਜਿਹਾ ਪਪੀ ਰੱਖਿਆ ਹੋਇਆ ਉਹਨਾਂ ਦਾ ਟੌਮੀ ਉਹਦਾ ਇਹ ਨਾਲ ਇਹ ਚੰਡੀਗੜ੍ਹ ਇੱਕ ਹੋਟਲ ਦੇ ਵਿੱਚ ਦਾਰੂ ਪੀਤੀ ਹੋਈ ਤੇ ਚਿੱਟਾ ਵੀ ਲਾਇਆ ਹੋਇਆ ਤੇ ਨਸ਼ੇ ਦੀ ਹਾਲਤ 'ਚ ਇਹਨਾਂ ਨੇ ਸੱਦ ਲਈ ਉੱਥੇ ਜਨਾਨੀ ਖੇਬਾੜੀ ਕਰਨ ਨੂੰ ਖੇ ਖਾਣ ਨੂੰ ਉੱਥੇ ਔਰਤ ਸਾਧ ਲਈ ਮੁੜ ਕੇ ਜਦੋਂ ਸਾਰਾ ਕੁਝ ਕਰ ਕਰਾ ਕੇ ਪੈਸਿਆਂ ਤੋਂ ਪੈ ਗਿਆ ਰੌਲਾ ਪੈਸਿਆਂ ਤੋਂ ਜਦੋਂ ਰੌਲਾ ਪੈ ਗਿਆ ਤੇ ਉਹ ਪੈਸੇ ਇਹਨਾਂ ਨੇ ਦਿੱਤੇ ਇਹਨਾਂ ਤਾਂ ਬੀਬੀ ਨੇ ਸੱਦ ਲਈ ਪੁਲਿਸ ਬੀਬੀ ਨੇ ਪੁਲਿਸ ਸਾਧ ਲਈ ਤੇ ਪੁਲਿਸ ਹੈ ਘੜਾ ਤੋਂ ਫੜਿਆ ਗਿਆ ਤੇ ਇਹ ਬੰਦਾ ਉੱਥੇ ਕਹਿੰਦਾ ਆਖੇ ਜੀ ਮੈਂ ਤਾਂ ਛੋਗਰ ਦਾ ਮਰੀਜ਼ ਹਾਂ ਮੈਨੂੰ ਛੱਡ ਦਿਓ ਮੈਂ ਤਾਂ ਅੰਦਰਲੇ ਗੱਡ-ਗੱਡ ਤੋਂ ਮੋਰਾਂ ਵਾਲੀ ਉੱਥੋਂ ਛੁੱਟ ਗਿਆ ਹਾਂ ਹੈ ਤੂੰ ਗੱਲਾਂ ਕਰ ਤਾਂ ਦਲੇਰੀ ਦੀਆਂ ਦਲੇਰੀ ਕਾਦੀ ਤੂੰ ਆਪ ਦਾ ਤੂੰ ਸਟੇਜ ਤੋਂ ਬਾਹਰ ਨਿਕਲ ਗਿਆ ਅਜੇ ਤੱਕ ਕੀ ਕੀਤਾ ਕਿਸੇ ਦਾ ਨਸ਼ਾ ਛਡਾਇਆ ਤੂੰ ਆਪ ਨਸ਼ਾ ਛੱਡਿਆ ਹੀ ਅਜੇ ਤੱਕ ਤੂੰ ਆਪ ਨਸ਼ਾ ਛੱਡ ਦੇ ਤੈਨੂੰ ਅੰਮ੍ਰਿਤਪਾਲ ਤੇ ਆਪੇ ਜ਼ਹਿਰ ਲੱਗਣਾ ਕਿਉਂਕਿ ਉਹ ਨਸ਼ਾ ਬੰਦ ਕਰਨ ਦੀ ਗੱਲ ਕਰਦਾ ਤੇਰਾ ਤੇ ਘਰ ਪਟਿਆ ਜਾਊਗਾ ਤੂੰ ਚਿੱਟਾ ਵੇਚਦਾ ਵੀ ਹੈ ਠੀਕ ਹੈ ਨਾ ਤੂੰ ਚਿੱਟਾ ਵੇਚਦਾ ਵੀ ਹੈ ਤੂੰ ਚਿੱਟਾ ਪੀਂਦਾ ਵੀ ਹੈ ਤੈਨੂੰ ਤੇ ਨਸ਼ੇ ਦਾ ਵਿਰੋਧੀ ਆਪੇ ਜ਼ਹਿਰ ਲੱਗਣਾ ਅੰਮ੍ਰਿਤਪਾਲ ਦਾ ਵਿਰੋਧ ਕਰਨ ਦੇ ਪਿੱਛੇ ਇੱਕ ਕਾਰਨ ਹੋ ਰਿਹਾ ਬਾਦਲ ਦੀ ਘਰ ਵਾਲੀ ਸੀ ਸਰਿੰਦਰ ਸ੍ਰਿੰਦਰ ਬਾਦਲਾ ਉਸ ਜਨਾਨੀ ਦਾ ਚਮਚਾ ਸੀ ਇਹ ਗੁਰਬਚਨ ਜਥੇਦਾਰ ਦਾ ਵੀ ਚਮਚਾ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ ਜਿਹਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ ਇਹ ਉਹਦਾ ਲਾਡਲਾ ਪੋਤਾ ਹੈ ਤੇ ਇਹ ਨੇ ਕੀ ਕੀਤਾ ਇਹਨੇ ਉਹ ਜਥੇਦਾਰ ਨਾਲ ਜਾਰੀ ਪਗਾਈ ਉਹ ਜਥੇਦਾਰ ਦੇ ਕੋਲੇ 2012 ਦੇ ਵਿੱਚ ਪਹੁੰਚ ਵੀ ਕੀਤੀ ਸੀ ਵੀ ਇਸ ਬੰਦੇ ਤੇ ਕਾਰਵਾਈ ਕਰੋ ਖਾਲਸਾ ਮੈਗਜ਼ੀਨ ਵਾਲਿਆਂ ਨੇ ਮੇਰੀ ਉਨ੍ਹਾਂ ਨਾਲ ਵੀ ਗੱਲੋ ਬਾਤ ਹੋਈ ਆ ਤੇ ਇਹ ਬੰਦਾ ਉਥੋਂ ਹੀ ਭਗੋੜਾ ਹੋਇਆ ਇਹ ਜ਼ਰ ਨੇ ਮੁੜ ਕੇ ਜਿਹੜੀ ਗੱਲ ਆ ਉਹ ਆਈ ਗਈ ਕਰਤੀ ਕਿਉਂਕਿ ਲਾਡਲੇ ਪੁੱਤ ਤੇ ਕਾਰਵਾਈ ਕਿਵੇਂ ਕਰ ਸਕਦਾ ਕੋਈ ਉਹ ਚੈੱਕ ਕਰੋ ਉਦੋਂ ਬਾਅਦ ਕੀ ਬਣਦਾ ਵੀ ਇਹਨੇ ਇੱਕ ਵਾਰ ਇਹਨੇ ਚਵਲ ਮਾਰੀ ਇਹ ਅੱਜ ਮੁਕਰੇ ਇਹਨੂੰ ਵੀਡੀਓ ਵੀ ਵਿਖਾਵਾਂਗੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਭਾਈ ਬਾਸ ਸਿੰਘ ਤੇ ਭਾਈ ਫਤੇ ਸਿੰਘ ਸ਼ਹੀਦ ਹੋਏ ਸਨ ਇਸ ਬੰਦੇ ਨੇ ਸਟੇਜ ਤੋਂ ਖੜ ਕੇ ਚਵਲ ਮਾਰੀ ਸੀ ਅਖੇ ਭਾਈ ਫਤੇ ਸਿੰਘ ਦੀ 11ਵੀਂ ਪੀੜੀ ਚੋਂ ਬੀਬੀ ਸਰਿੰਦਰ ਕੌਰ ਹੈ ਬਾਦਲ ਦੀ ਘਰ ਵਾਲੀ ਉਹ ਦੁਸ਼ਟਾ ਕਵਟੀ ਇਨਸਾਨਾ ਪਾਲਸ਼ ਮਾਰਨ ਦੇ ਚੱਕਰ ਚ ਇਹ ਵੀ ਭੁੱਲ ਜਾਣਾ ਤੂੰ ਵੀ ਕੀ ਕੁਫਰ ਤੋਲਣ ਲੱਗਿਆ ਪਾਲਛਿਆ ਤੂੰ ਇਹ ਗੱਲ ਕੀਤੀ ਆ ਗੁਰਦੁਆਰੇ ਖੜ ਕੇ ਵੀ ਅਖੇ ਬਾਬਾ ਅਟਲ ਜਿਹੜੇ ਸਾਡੇ ਸ਼ਹੀਦ ਸਿੰਘ ਆ ਉਹਨਾਂ ਨੂੰ ਕੱਲ ਮੈਂ ਤੈਨੂੰ ਇੱਕ ਦਾਅਵੇ ਨਾਲ ਗੱਲ ਕਹਿਣਾ ਚੋਰਾ ਵਾਲੀ ਜੇ ਸ਼ੀਹ ਸਿੰਘ ਅਜ ਮੋੜਾ ਹੁੰਨਾ ਸਭ ਤੋਂ ਪਹਿਲਾਂ ਗੋਲੀ ਤੇਰੇ ਮਾਰਨਗੇ ਸਭ ਤੋਂ ਪਹਿਲਾਂ ਤੇਰੇ ਖੋਪੜ ਚ ਸਰਾਖ ਕਰਨਾ ਉਹਨਾਂ ਨੇ ਤੂੰ ਉਹ ਬੰਦਾ ਜਿਨ੍ਹਾਂ ਨੂੰ ਸੰਤ ਜਿਹੜੇ ਆ ਨਾ ਉਹ ਫੋਟੋਆਂ ਚ ਹੀ ਚੰਗੇ ਲੱਗਦੇ ਆ ਠੀਕ ਤੇ ਉਹ ਅਸਲ ਚ ਆ ਕੇ ਉਹਨਾਂ ਨੂੰ ਤੈਨੂੰ ਤਾਂ ਪਤਾ ਤੈਨੂੰ ਪਉਣਾ ਉਹ ਨਾ ਮਿਰਚਾਂ ਵਾਲੀ ਬੋਏ ਚ ਤੇਰੀ ਕਰਤੂਤ ਹੀ ਇਹੋ ਜੀ ਐਡਾ ਨੀਚ ਗੰਦਾ ਇਨਸਾਨਾ ਨੂੰ ਤੂੰ ਗੱਲ ਕਰਦਾ ਜੀ ਉੱਥੇ ਕਿਰਦਾਰਾਂ ਨਹੀਂ ਤੇਰਾ ਆਪਦਾ ਕਿਰਦਾਰ ਕੀ ਆ ਭੋਲਾ ਜੇਲ੍ਹ ਦੇ ਵਿੱਚ ਤੇਰੀ ਡਿਊਟੀ ਲੱਗ ਗਈ ਵੀ ਤੂੰ ਸਿੱਖ ਸੰਗਤ ਜਿਹੜੀ ਐ ਸਿੱਖ ਬੱਚੇ ਨੇ ਹਨਾ ਜੇਲ੍ਹ ਦੇ ਵਿੱਚ ਜਿਹੜੇ ਸਿੱਖ ਪਰਿਵਾਰਾਂ ਚੋਂ ਨੇ ਉਹਨਾਂ ਨੂੰ ਅਖੇ ਧਰਮ ਦਾ ਗਿਆਨ ਦੇਣਾ ਇਸ ਬੰਦੇ ਦੀ ਉੱਥੇ ਡਿਊਟੀ ਲੱਗ ਗਈ ਇਹ ਨਸ਼ੇ ਰ ਵਿਚਣ ਲੱਗ ਗਈ ਜੇਲ੍ਹ ਚ ਜਾ ਕੇ ਇੰਗਲੈਂਡ ਦੀ ਜੇਲ੍ਹ ਦੀ ਗੱਲ ਆ ਇਹ ਇੰਗਲੈਂਡ ਦੀ ਜੇਲ੍ਹ ਚੋਂ ਵੀ ਭਜਾਇਆ ਹੋਇਆ ਹੈ ਇਹ ਬੰਦਾ ਇਹ ਵੀ ਉੱਥੇ ਵੀ ਇਹਨੇ ਦਾੜੀ ਪਟਾਈ ਕਿਸ ਹਿਸਾਬ ਨਾਲ ਇਹਨੇ ਦੜ ਚ ਫੁੱਲ ਪਾਏ ਉੱਥੇ ਇਹਨੇ ਸਿੱਖਾਂ ਦਾ ਬਹੁਤ ਨਾਮ ਰਾਸ਼ਨ ਕੀਤਾ ਇਹ ਨੇ ਇੰਗਲੈਂਡ ਚ ਐਵੇਂ ਨਹੀਂ ਇੱਥੇ ਭੱਜ ਕੇ ਆਇਆ ਹੈ ਇਹ ਜਿਹੜੇ ਬੰਦੇ ਜਾਣਦੇ ਆ ਨਾ ਇਸ ਬੰਦੇ ਨੂੰ ਉਹਦੇ ਮੋਹ ਨਹੀਂ ਲਾਉਂਦੇ ਇਹਨੂੰ ਅੱਛਾ ਚੋਰਾ ਨਾਲ ਹੀ ਇੱਕ ਗੱਲ ਦੱਸਾਂ ਹਾਂ ਭਲਾ ਸਪੇਨ ਦੇ ਵਿੱਚ ਕੀ ਹੋਇਆ ਸੀ ਇੱਕ ਵੱਡਾ ਲੋਨਾ ਨਾ ਉਹਦਾ ਸ਼ਹਿਰ ਆ ਸਪੇਨ ਚ ਉੱਥੇ ਗੁਰਦੁਆਰਾ ਸਾਹਿਬ ਚ ਉੱਥੇ ਕੁਝ ਹੋਇਆ ਇਹ ਤੂੰ ਜੇ ਨਾਂ ਦੱਸੇ ਉਹ ਤੇਨੂੰ ਘੇਰਿਆ ਹੀ ਹੈ ਨਾ ਕਿਸੇ ਨੇ ਕੋਈ ਸਵਾਲ ਜਵਾਬ ਉਹ ਇਹ ਹੀ ਤੇ ਮੁੜ ਕੇ ਆਪਾਂ ਭੱਜੇ ਹਾਂ ਾਡੀਆਂ ਨੂੰ ਥੁੱਕ ਲਾ ਕੇ ਕਿਉਂਕਿ ਜਵਾਬ ਨਹੀਂ ਆਇਆ ਤੇ ਸੰਗਤ ਜਿਹੜੀ ਆ ਉਹ ਫਿਰ ਛਤਰਪੋਲੇ ਤੇ ਉੱਤਰਾਈ ਤਰੀਕ ਸੀ 17 ਜੁਲਾਈ 17 ਜੁਲਾਈ ਨੂੰ ਭੱਜਿਆ ਇਹ ਬੰਦਾ ਉੱਥੋਂ ਇਹਨੂੰ ਕਦੇ ਵੀ ਪੁੱਛ ਲਿਆ 44 ਵੀ 17 ਜੁਲਾਈ ਨੂੰ ਬਟਲੂਣਾ ਦੇ ਵਿੱਚ ਗੁਰਦੁਆਰੇ ਚ ਕੀ ਹੋਇਆ ਸੀ ਭਲਾ ਇਹਨੂੰ ਉੱਥੇ ਇਹਨੂੰ ਸਵਾਲ ਕੀਤੇ ਹਨ ਸੰਗਤ ਨੇ ਤੇ ਕਿਉਂਕਿ ਉੱਥੇ 68 ਪੌਂਦਾ ਸੀ ਇਹ ਸੰਗ ਪਾੜਦਾ ਸੀ ਬਾਗਾ ਆਉਂਦਾ ਤੇ ਉਹ ਕਹਿੰਦੇ ਹਨ ਸੰਗ ਤੇਰਾ ਫੇਰ ਪੜਵਾਵਾਂਗੇ ਤੈਨੂੰ ਪੈਸੇ ਵੀ ਦੇਵਾਂਗੇ ਪਹਿਲਾਂ ਵਿਚਾਰ ਕਰ ਸਾਡੇ ਨਾਲ ਇਹ ਬੰਦਾ ਭੱਜਿਆ ਉੱਥੋਂ ਵੱਡਿਆਂ ਨੂੰ ਥੁੱਕ ਲਾ ਕੇ ਕਿਉਂਕਿ ਉਹਨਾਂ ਨੇ ਫਿਰ ਸਵਾਲ ਕਰ ਲਏ ਹਨ ਤੇ ਫਸ ਗਿਆ ਹੀ ਉੱਥੇ ਭਾਈ ਕੇਬਲ ਸਿੰਘ ਪਾਸਲ ਦੀ ਜਿਹੜੀ ਬੇਟੀ ਦੇ ਤੂੰ ਜਿੰਦਗੀ ਖਰਾਬ ਕੀਤੀ ਹੈ ਨਾ ਜਿਹੜੀ ਉਹਨਾਂ ਦੀ ਉਸ ਵਿਆਹ ਚ ਤੇਰੀ ਬੇਟੀ ਆ ਤੈਨੂੰ ਪਤਾ ਉਹਦੇ ਹਾਲਾਤ ਕੀ ਨੇ ਅੱਜ ਪੀਪੀ ਨਰਿੰਦਰ ਗੌਰ ਦੇ ਹਾਲਾਤ ਪਤਾ ਤੈਨੂੰ ਚਵੜਾ ਤੇਰੀ ਉਹ ਔਲਾਦ ਜਿਹੜੀ ਹੈ ਨਾ ਉਹ ਅੱਜ ਕਿਹੜੇ ਹਾਲਾਤਾਂ ਚ ਲੰਘਦੀ ਪਈ ਆ ਜੇ ਤੈਨੂੰ ਪਤਾ ਹੋਵੇ ਤਾਂ ਡੁੱਬ ਕੇ ਮਰ ਜਵੇਂ ਚੋਰਾਂ ਵਾਲੀ ਉਹਨਾਂ ਕਿਵੇਂ ਪਾਲੇ ਆ ਉਹ ਬੱਚੇ ਨੱਕ ਢੋ ਕੇ ਮਰ ਜਾ ਕੇ ਖੂਚ ਡਿਗ ਜਾ ਚੋਰਾ ਵਾਲੀ ਤੇਰਾ ਕਿਰਦਾਰ ਇੰਨਾ ਕਿ ਨੀਚ ਆ ਤੇਰੇ ਬਾਰੇ ਉਹ ਗੱਲਾਂ ਪਤਾ ਨਹੀਂ ਵੀ ਮੈਂ ਤੈਨੂੰ ਗਲਤ ਸਾਂ ਵੀ ਇੰਨੀਆਂ ਕ ਫੋਟੋਆਂ ਨੇ ਤੇਰੀਆਂ ਮੇਰੇ ਕੋਲੇ ਤੂੰ ਉਹ ਇੱਕ ਦੇਵੀ ਜਿਹੜੀ ਇਹਨਾਂ ਦੀ ਯਾਰ ਹੈ ਤੇ ਸਾਲੀ ਜੀ ਨੂੰ 에어ਪੋਰਟ ਤੇ ਲੈਣ ਜਾਂਨ ਨੂੰ ਨਹੀਂ ਤੇ ਆ ਜਾ ਕੇ ਹੈਨਾ ਉਹਦਾ ਵੀ ਪਾਈਏ ਫੋਟੋਆਂ ਤੇਰੀਆਂ ਤੇ ਮੈਂ ਤਾਂ ਕਰਕੇ ਕਹਿਣਾ ਮੈਂ ਵੀ ਸ਼ਾਂਤ ਹੋ ਜਾ ਨਹੀਂ ਤੇ ਸ਼ਾਂਤ ਕਰਦੇ ਆਂਗੇ ਤੇ ਸੰਗਤ ਜੀ ਅਖੀਰ ਦੇ ਵਿੱਚ ਮੇਰੇ ਤੇ ਆ ਚੋਰਾਂ ਵਾਲੀ ਵੱਲੋਂ ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਇਹੋ ਜੇ ਠੱਗਾਂ ਤੋਂ ਸੁਚੇਤ ਰਹੋ ਤੇ ਆਪਣੇ ਬੱਚਿਆਂ ਨੂੰ ਵੀ ਪਹਚਾਓ